ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ। ਤੁਮ ਹੋ ਸਭ ਰਾਜਨ ਕੇ ਰਾਜਾ। ਤੁਮ ਹੋ ਸਭ ਰਾਜਨ ਕੇ ਰਾਜਾ।
ਮੈਂ ਨ ਗਣੇਸ਼ੈ ਪ੍ਰਿਥਮ ਮਨਾਊਂ, ਮੈਂ ਨ ਗਣੇਸ਼ੈ ਪ੍ਰਿਥਮ ਮਨਾਊਂ, ਕਿਸ਼ਨ ਬਿਸ਼ਨ ਕਬਹੂੰ ਨਹਿ ਧਿਆਊਂ। ਕਾਨ ਸੁਨੇ ਪਹਿਚਾਨ ਨ ਤਿਨ ਸਿਉ, ਲਿਵ ਲਾਗੀ ਮੋਰੀ ਪਗ ਇਨ ਸੋ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ, ਆਪਣਾ ਜਾਨ ਕਰੋ ਰਖਵਾਰ।
ਬਾਂਹਿ ਗਏ ਕੀ ਲਾਜ ਵਿਚਾਰ।
ਆਪਣਾ ਜਾਨ ਮੁਝੈ ਪ੍ਰਤਪਰਿਐ, ਚੁਨ
ਚੁਨ ਸਤਰ ਹਮਾਰੇ ਮਰੀਐ।
ਦੇਗ ਤੇਗ ਜਗ ਮੈਂ ਦੋਊ ਚਲੈ, ਰਾਖ ਆਪ
ਮੋਹਿ ਅਵਰ ਨ ਦਲੈ।
ਤੁਮ ਮਮ ਕਰੋ ਸਦਾ ਪ੍ਰਤਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਤੁਮ ਮਮ ਕਰੋ ਸਦਾ ਪ੍ਰਤਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ
ਆਪਣਾ ਮੁਝੇ ਨਿਵਾਜ, ਆਪ ਕਰੋ ਹਮਰੇ ਸਭ ਕਾਜ।
ਤੁਮ ਹੋ ਸਭ ਰਾਜਨ ਕੇ ਰਾਜਾ,
ਆਪੇ ਆਪ ਗਰੀਬ ਨਿਵਾਜਾ।
ਦਾਸ ਜਾਨ ਕਰ
ਕਿਰਪਾ ਕਰੋ ਮੋਹਿ,
ਹਰ ਪਰਾ ਮੈਂ ਆਨ ਦੁਆਰ ਤੋਹੇ।
ਆਪਣਾ ਜਾਨ ਕਰੋ ਪ੍ਰਤਿਪਾਰਾ, ਤੁਮ ਸਾਹਿਬ ਮੈਂ
ਕਿੰਕਰ ਥਾਰਾ।
ਦਾਸ ਜਾਨ ਦੇ ਹਾਥ ਉਬਾਰੋ,
ਹਮਰੇ ਸਭ ਬੈਰਨ ਸੰਘਾਰੋ।
ਧਰੋ ਭਗਵਤ ਕੋ ਧਿਆਨਾ, ਬਾਹਰ ਕਰੋ ਕਿਵਤਾ ਬਿਧ ਨਾਨਾ। ਕ੍ਰਿਸ਼ਨ ਜਥਾ ਮਤ ਚਿੱਤਰ ਉਚਾਰੋ, ਚੂਕ ਹੋਏ ਤਬ ਦੇਹੋ ਸੁਧਾਰੋ। ਤੁਮ ਹੋ ਸਭ ਰਾਜਨ ਕੇ ਰਾਜਾ। ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ, ਤੇਰੀ
ਆਗਿਆ ਮੈਂ ਚਲਤ ਹੈ।
ਰੋਹ ਕੇ ਰੋਹੇਲੇ,
ਮਾਘ ਦੇਸ ਕੇ ਮਘੇਲੇ,
ਬੀਰ ਬੰਗੀ ਬੁੰਦੇਲੇ, ਪਾਪ
ਪੁੰਜ ਕੋ ਮਲਤ ਹੈ।
ਗੋਖਾ ਗੁਣ ਗਾਵੇ, ਚੀਨ ਮਚੀਨ ਕੇ ਸੀਸ ਨਿਆਵੇ। ਤਿਬਤੀ ਧਿਆਏ ਤੇ ਕੋ
ਤੋਹੇ,
ਦਲਤ ਹੈ।
ਜਿਨੈ ਤੁਹਿ ਧਿਆਇਓ,
ਤਿਨੈ ਪੂਰਨ ਪ੍ਰਤਾਪ ਪਾਇਓ।
ਸਰਬ ਧਨ ਧਾਮ ਫਲ ਫੂਲ
ਸੋ ਫਲਤ ਹੈ।
ਪੂਰਬੀ ਨਾ ਪਾਰ ਪਾਵੈ, ਹਿੰਗਲਾ ਹਿਮਾਲੇ ਧਿਆਵੈ। ਗੌਰ ਗਰਦੇਸੀ ਗੁਣ ਗਾਵੇ, ਤੇਰੇ ਨਾਮ ਹੈ। ਜੋਗੀ ਜੋਗ ਸਾਧੈ, ਪੁੰਨ ਸਾਧਨਾ ਕਤੇਕ ਬਾਧੈ। ਅਰਬ ਕੇ ਅਰਬੀ ਅਰਾਧੈ, ਤੇਰੇ ਨਾਮ ਹੈ। ਫਰਾ ਕੇ ਫਰੰਗੀ ਮਾਨੈ, ਕੰਧਾਰ ਕੁਰੈਸੀ ਜਾਣੈ। ਪੱਛਮ ਕੇ ਪੱਛਮੀ ਪਛਾਨੈ, ਨਿਜ ਕਾਮ ਹੈ। ਮਰਹੱਟਾ ਮੰਗੇਲੇ, ਤੇਰੀ ਮਨ ਸਿਉ ਤਪੱਸਿਆ ਕਰੇ। ਤਿੜਵੇ ਤਲੰਗੀ ਪਹਿਚਾਨੈ ਫਰਾਂਸੀ ਫਰੰਗੀ ਫਰਾਂਸੀਸ ਕੇ ਦਰੰਗੀ, ਮਕਰਾਨ ਕੇ ਮਰਦੰਗੀ, ਤੇਰੇ ਗੀਤ ਗਾਇਤ ਹੈ।
ਧਰਮ ਧਾਮ ਹੈ।
ਗਾਖਰੀ ਗੰਧਾਰੀ ਗੋਰ ਗਾਖਰੀ ਗਰਦੇਚਾ ਚਾਰੀ, ਪੌਣ ਕੇ ਆਹਾਰੀ, ਤੇਰੋ ਨਾਮ ਧਿਆਇਤ ਹੈ। ਪੂਰਬ ਪਲਾਊ ਕਾਮਰੂਪ ਹੋ ਕਮਾਊ, ਸਰਬ ਠੌਰ ਮੈਂ ਬਿਰਾਜੇ, ਜਾਂ ਜਾਂ ਜਾਇਤ ਹੈ। ਪੂਰਨ ਪ੍ਰਤਾਪੀ, ਜੰਤਰ ਮੰਤਰ ਤੇ ਤਾਪੀ ਨਾਥ। ਕੀਰਤ ਤਿਹਾਰੀ ਕੋ ਨਾ ਪਾਰ ਪਾਇਤ ਹੈ। ਹੋ।
ਤੁਮ ਹੋ ਸਭ ਰਾਜਨ ਕੇ ਰਾਜਾ। ਤੁਮ ਹੋ ਸਭ ਰਾਜਨ ਕੇ ਰਾਜਾ। ਤੁਮ ਹੋ ਸਭ ਰਾਜਨ ਕੇ ਰਾਜਾ। ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ।
ਆਪੇ ਆਪ ਗਰੀਬ ਨਿਵਾਜਾ। ਸਭ ਰਾਜਨ ਕੇ ਰਾਜਾ, ਤੁਮ ਹੋ ਰਾਜਨ ਕੇ ਰਾਜਾ।